ਸੁਣਿਆ ਕੋਈ ਖਾਲੀ ਮੁੜਿਆ ਨੀ, ਜੋ ਜੁੜਿਆ ਏ ਉਹ ਟੁੱਟਿਆ ਨੀ, ਜੋ ਟੁੱਟਿਆ।
ਗੁੱਡ ਮਾਰਨਿੰਗ ਜੀ, ਕੀ ਹਾਲ ਚਾਲ ਨੇ? ਅੱਜ ਹਵਾ ਬਹੁਤ ਜ਼ਿਆਦਾ ਤੇਜ਼ ਚੱਲੀ ਹੋਈ ਹੈ ਤੇ ਅਸੀਂ ਨੇ ਥੋੜ੍ਹੀ ਸ਼ਾਪਿੰਗ ਕੀਤੀ ਸੀਗੀ। ਤੇ ਨਾਲ ਹੀ ਖੱਦਰ ਭੰਡਾਰ ਵਾਲੇ ਤੋਂ ਲਈਆਂ ਸੀ ਇਹ, ਦੋ ਰਜਾਈਆਂ ਲਈਆਂ ਸੀ ਤੇ ਚਾਰ ਬੈੱਡ ਸ਼ੀਟ ਸੀਗੀਆਂ, ਇੱਕ ਏਸੀ ਕੰਬਲ ਸੀਗਾ। ਆਹ ਜਿਹੜੀ ਰਜਾਈ ਸੀ ਇਹਦੀ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਸੀਗੀ। ਵੈਸੇ ਤਾਂ ਮੇਰੇ ਕੋਲੇ ਤਿੰਨ ਆਲਰੇਡੀ ਹੈਗੀਆਂ ਨੇ, ਪਰ ਗੈਸਟ ਵਗੈਰਾ ਜ਼ਿਆਦਾ ਆ ਜਾਂਦੇ ਨੇ, ਉਸ ਕਰਕੇ ਫਿਰ ਵੀ ਆਪਣੇ ਘਰੇ ਜ਼ਿਆਦਾ ਗੈਸਟ ਹੁੰਦੇ ਨੇ ਜਿਹੜੇ ਰੁਕਦੇ ਨੇਗੇ, ਅਤੇ ਇਸ ਕਰਕੇ ਫਿਰ ਜਿਹੜੀਆਂ ਕਈ ਵਾਰ ਘੱਟ ਪੈ ਜਾਂਦੀਆਂ ਨੇ। ਅਤੇ ਇਹਦੀ ਕੁਆਲਿਟੀ ਮੈਨੂੰ ਬਹੁਤ ਸਭ ਤੋਂ ਜ਼ਿਆਦਾ ਵਧੀਆ ਲੱਗੀ, ਕਿਉਂਕਿ ਮੇਰੇ ਕੋਲ ਆਲਰੇਡੀ ਤਿੰਨ ਚਾਰ ਹੈਗੀਆਂ ਨੇ, ਪਰ ਇਹ ਉਹਨਾਂ ਸਾਰਿਆਂ ਨੂੰ ਬੈਟਰ ਇਹਦੀ ਕੁਆਲਿਟੀ ਸੀਗੀ।
ਇੱਕ ਵਾਲੀ ਇਹ ਲਈ ਆ ਬੈੱਡ ਸ਼ੀਟ, ਆਹ ਰਜ਼ਾਈ, ਇੱਕ ਇਹ ਆ ਗਈ। ਇਹ ਵੀ ਦਿਖਾਈ ਚਾਹ ਗਾ ਗਰਮ ਵਾਲੇ ਨੀ ਕੱਢਦੇ ਨਹੀਂ ਹੈਗੇ, ਫਿਰ ਸਾਨੂੰ ਪੈਕਿੰਗ ਕਰਨੀ ਔਖੀ ਲੱਗਦੀ ਹੈ। ਲਾਈਟ ਵੇਟ ਨੇ ਬਿਲਕੁਲ, ਪਰ ਹੈਗੀਆਂ ਗਰਮ ਨੇਗੀਆਂ। ਇਸ ਤਰ੍ਹਾਂ ਦੀ ਲੁੱਕ ਹੈ ਇਹਦੀ। ਇੱਕ ਇਹ ਲਈ ਹੈ ਬੈੱਡ ਸ਼ੀਟ, ਇਹਦੇ ਇਲਾਸਟਿਕ ਲੱਗੀ ਹੋਈ ਆ। ਉਹ ਸਾਰੇ ਕਲਰ ਇਹਦਾ ਬਹੁਤ ਪਿਆਰਾ ਗਾ, ਲਾਈਟ ਕਲਰ ਹੈਗਾ। ਨਾਲ ਇਹਦੇ ਪਿਲੋ ਕਵਰ ਆ ਹੂੰ ਸੀਗੇ, ਨਾਲ ਪਿਲੋ ਕਵਰ ਨੇ। ਇਹ ਵੀ ਨਹੀਂ ਰੱਖ ਦਿੰਦੇ ਆ। ਇੱਕ ਬੈੱਡ ਸ਼ੀਟ ਆ ਲਈ ਹੈਗੀ। ਸਾਰੀਆਂ ਏਸੀ ਬੈੱਡ ਸ਼ੀਟਸ ਨੇਗੀਆਂ ਇਹ। ਇੱਕ ਆਗਾ, ਇਹ ਏਸੀ ਕੰਬਲ ਆਗਾ। ਹੂੰ ਦਿਖਾਵਾਂ, ਖੋਲ ਕੇ ਦਿਖਾ ਦਾਂ। ਇਹ ਹੈਗੀ, ਇਹ ਵੀ ਦੋਨੋਂ ਸਾਈਡ ਲਾ ਸਕਦੇ ਹੈਗੇ। ਇਸ ਤਰ੍ਹਾਂ ਦੀ ਲੁੱਕ ਆ। ਦੇਖੇ ਮੰਮੀ, ਕਾਫੀ ਵੱਡਾ ਹੈਗਾ, ਕਿੰਗ ਸਾਈਜ਼ ਆ। ਇਹ ਵੀ ਬੈੱਡ ਸ਼ੀਟ ਆ। ਐਨੀ ਸਾਰੀ ਸ਼ਾਪਿੰਗ ਕੀਤੀ ਹੈਗੀ। ਦੇਖੋ ਹਵਾ ਇੰਨੀ ਬੁਰੇ ਤਰੀਕੇ ਨਾਲ, ਪੱਤੇ ਇਧਰੋਂ ਇੰਨੀ ਫੁੱਲ ਸਪੀਡ ਆ ਰਹੀ ਆ। ਧੁੱਪ ਤਾਂ ਹੈਗੀ ਆ ਪਰ ਠੰਡ ਵੀ ਆ, ਹਵਾ ਬਹੁਤ ਜ਼ਿਆਦਾ ਠੰਡੀ ਚੱਲ ਰਹੀ ਆ। ਮੇਰੇ ਜਿਹੜੇ ਵਿਆਹ ਦੇ ਕੱਪੜੇ ਨੇ ਸਾਰਿਆਂ ਖਲਾਰਾ ਪਿਆ ਹੋਇਆ। ਗੈਸਟ ਸਾਡੇ ਹੋਰ ਵੀ ਆਏ ਹੋਏ ਨੇਗੇ। ਅੱਜ ਬਣਾ ਰਹੇ ਆਂਗੇ ਮੰਜੇ ਤੇ ਕਵਰ ਸਾਰੇ, ਮਤਲਬ ਪਹਿਲਾਂ ਕਾਫੀ ਟਾਈਮ ਹੋ ਗਿਆ ਲੈ ਕੇ ਰੱਖਿਆ ਪਿਆ ਨੂੰ, ਤੇ ਅੱਜ ਮੈਂ ਸੋਚਿਆ ਵੀ ਇਹਨਾਂ ਨੂੰ ਬਣਾ ਹੀ ਲੈਂਦੇ ਅੱਜ, ਕਿਉਂਕਿ ਮੈਂ ਫ੍ਰੀ ਜੇ ਸੀਗੀ, ਇਸ ਕਰਕੇ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀ ਕਿਸ ਤਰ੍ਹਾਂ ਦੇ ਕਵਰ।
ਇਹ ਸਾਰੇ ਮੰਜਿਆਂ ਦਾ ਨਾਪ ਲੈ ਕੇ ਨਾ ਮੈਂ ਉਹਦੇ ਨਾਪ ਦੇ ਕੱਟ ਰਹੀ ਸੀਗੀ ਸਾਰੇ ਕਵਰ ਨੇ ਜਿਹੜੇ, ਅਤੇ ਇਹਤੇ ਸਿਲਾਈ ਵੀ ਕਰਨੀ ਹੈਗੀ। ਅੱਠ ਨੇਗੇ, ਫਿਰ ਹੌਲੀ ਹੌਲੀ ਬਣਾ ਕੇ ਚੜਾਉਂਗੀ, ਇੱਕ ਦਿਨ ਤਾਂ ਇਹ ਬਣਨੇ ਨਹੀਂ ਹੈਗੇ। ਜਿਹੜੇ ਵੀਰੇ ਦਾ ਨਾ ਵਿਆਹ ਸੀਗਾ ਅਤੇ ਉਹਨਾਂ ਦੇ ਖੁਸਰੇ ਨੱਚਣ ਆ ਗਏ ਸੀਗੇ ਅਤੇ ਮੈਂ ਕੰਮ ਛੱਡ ਕੇ ਫਿਰ ਦੇਖਣ ਆ ਗਈ ਸੀ।
ਇਹਦਾ ਵਿਆਹ ਹੋ ਜਾਵੇ ਵੀ।
ਨੀ ਬੇਬੇ ਕੋਈ ਦਿਨ ਕੱਢ ਲੈ, ਨੀ ਬਾਪੂ ਕੋਈ ਦਿਨ ਕੱਢ ਲੈ, ਤੇਰੀ ਜਾਨ ਤੋਂ ਦੁੱਖਾਂ ਦੇ ਵਿੱਚ।
ਹਾਂ, ਚੜ੍ਹਦੇ ਕਰੀ ਮੂੰਹ ਕਰ। ਮਾਲਕ ਰਾਤ ਤੇਰੇ ਬੱਚਿਆਂ ਨੂੰ ਤੰਦਰੁਸਤੀ ਦੇ ਦੇ ਸੁੱਖ ਨਾਲ, ਤੇਰੇ ਬੱਚਿਆਂ ਦੀ ਤਰੱਕੀ ਹੋਵੇ। ਫਿਰ ਮੈਂ ਪੋਤੇ ਮੇਰੀ ਫੇਰ ਆਵਾਂ। ਫਿਰ ਗਿਆਰਾਂ ਹਜ਼ਾਰ ਰੁਪਏ। ਫਿਰ ਕਰਨਾ ਭਾਗਲੇ ਨੂੰ।
ਹਾਏ ਵੇ ਹਰ ਗੱਲ ਮੇਰੀ ਮੰਨਦਾ, ਮੇਰਾ ਪਾਣੀ ਭਰਦਾ ਸੀ। ਵੇ ਤੂੰ ਉਦੋਂ ਹੁੰਦਾ ਸੀ ਮੇਰੇ ਉੱਤੋਂ ਜਾਨ ਵਾਰਦਾ ਵੇ, ਵੇ ਤੂੰ ਜਾਨ ਵਾਰਦਾ ਵੇ। ਹੁਣ ਪੁਲਿਸ ਵਾਲਿਆਂ ਵਾਂਗੂ ਰਹਿੰਦਾ ਰੋਅਬ ਮਾਰਦਾ ਵੇ, ਹੁਣ ਪੁਲਿਸ ਵਾਲਿਆਂ ਵਾਂਗੂ ਰਹਿੰਦਾ ਰੋਅਬ ਮਾਰਦਾ ਵੇ। ਵੇ ਤੂੰ ਦਾਰੂ ਦੀ ਪੀਂਦਾ ਹੀ ਗੱਲ ਸਾਰਦਾ ਵੇ, ਨਾ ਤੂੰ ਗੱਲ ਸਾਰਦਾ ਵੇ। ਹੁਣ ਪੁਲਿਸ ਵਾਲਿਆਂ ਵਾਂਗੂ ਰਹਿੰਦਾ ਰੋਅਬ ਮਾਰਦਾ ਵੇ, ਹੁਣ ਪੁਲਿਸ ਵਾਲਿਆਂ।
ਜਵਾਕਾਂ ਦੇ ਨਾਲ ਬੁਰੀ ਬਣ।
ਹਾਏ ਮੈਂ ਤੁਰ ਜੂੰਗੀ ਪੇਕੇ, ਪੇਕੇ ਟੈਟੂ ਹੋ ਕੇ ਮਾਰੀਆ ਕੱਲੇ ਕੱਲੇ ਵੇ। ਹਾਏ ਮੈਂ ਨਾ ਟੈਟੂ ਹੋ ਕੇ ਮਾਰੀਆ ਕੱਲੇ ਕੱਲੇ ਵੇ। ਵੇ ਭਾਈ ਰੂਪੇ ਵਾਲਿਆ, ਹਾਏ ਭਾਈ ਰੂਪੇ ਵਾਲਿਆ, ਵੇ ਤੂੰ ਗੋਲੀ ਚਲਾ ਵੇ, ਵੇ ਤੂੰ ਗੋਲੀ ਚਲਾ। ਮੈਂ ਹੁਣ ਪੁਲਿਸ ਵਾਲਿਆਂ ਵਾਂਗੂ ਰਹਿੰਦੇ ਰੋਅਬ ਮਾਰਦਾ ਵੇ, ਪੁਲਿਸ ਵਾਲਿਆਂ ਵਾਂਗੂ ਰਹਿੰਦੇ ਰੋਅਬ ਮਾਰਦਾ ਵੇ।